ਪਿੰਡ ਖਹਿਰਾ, ਜਿੱਥੇ ਬਾਈ ਸਾਲਾਂ ਤੋਂ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਆ ਤੇ ਇਸ ਵਾਰ ਦੀ ਕੁਸ਼ਤੀ ਜਿਹੜੀ ਹੋਈ ਹੈ, ਜਿਹੜੀ ਪਟਕੇ ਦੀ ਕੁਸ਼ਤੀ ਸੀਗੀ, ਪ੍ਰਿਤਪਾਲ ਫਗਵਾੜਾ ਤੇ ਉਮੇਸ਼ ਮਥੁਰਾ ਦੇ ਵਿਚਕਾਰ ਖੇਡੀ ਗਈ ਹੈ। ਮੇਲੇ ਨੂੰ ਖਤਮ ਹੋਏ ਨੂੰ ਤਕਰੀਬਨ ਤਿੰਨ ਦਿਨ ਦਾ ਸਮਾਂ ਹੋ ਗਿਆ, ਪਰ ਹੁਣ ਵਿਵਾਦ ਛਿੜਿਆ ਹੋਇਆ ਇਸ ਕੁਸ਼ਤੀ ਨੂੰ ਲੈ ਕੇ। ਉਮੇਸ਼ ਮਥੁਰਾ ਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਕੁਝ ਗੰਭੀਰ ਦੋਸ਼ ਜਿਹੜੇ ਹੈ ਉਹ ਕਮੇਟੀ ਦੇ ਉੱਪਰ ਲਗਾਏ ਆ।
ਪਿੰਡ ਖੇਰੇ ਪੱਟੀਆਂ, जलंधर जिले में फगवाड़ा के पास जो दंगल था, उसमें कुश्ती थी मेरी और प्रितपाल फगवाड़ा की, जिसमें दंगल कमेटी की कोई व्यवस्था नहीं थी, ना कोई लाइट थी, ना कोई बैरिकेड था, ना कोई पुलिस प्रशासन था, जिसमें आज हमारे साथ प्रितपाल के साथ आए हुए जो लोग थे, पहले से इन्होंने प्लानिंग बना रखी थी। उसमें जो कुश्ती चल रही थी, उसमें आके चैन बना के खड़े हो गए। भीड़ का इन्होंने पूरा फायदा उठाया है। उसमें जो इसका मामा था, उसका नाम बलवीर दोदा था, उन्होंने जो हमारे साथ वाले बच्चे थे उनको धमकाया है, उनको धमकी भी दी है कि पंजाब में एंट्री बंद करा देंगे, दंगल नहीं लड़ने देंगे, जेल करा देंगे। उल्टी सीधी इन्होंने उनको धमकियां दी हैं और इन्होंने ना किसी रेफरी की सुनी, ना कोई कमेटी की सुनी और चलती कुश्ती में इन्होंने मतलब लातों से, हाथों से मिट्टियां फेंक रहे थे ऊपर, उल्टी सीधी मुंह पे, नाक पे। उसमें इनके जो भी लोग थे वो घेरा बना के खड़ा हो गए, उसमें किसी को आने नहीं दे रहे, ना ये मतलब छोड़ रहे थे, धक्का मुक्की मार रहे थे। उसमें कुश्ती में एक बार मैं निकल के भी खड़ा हो गया तो इन्होंने धक्का से फिर घेर दिया मुझे। जो आज मेरे साथ इन्होंने बहुत गलत किया है। हम परदेसी आदमी हैं, कमेटियों की जुबान पे बात करके आते हैं और कमेटी कोई हमारा साथ नहीं देती, तो हमारा यही कहना है कि जो आज हमारे साथ हुआ है किसी पहलवान के साथ ना हो सब। और जो भी है आप लाइव भी देख सकते हो, जो भी हुआ है आप खुद अपनी आंखों से लाइव देखो।
ਜ਼ਿਲ੍ਹਾ ਜਲੰਧਰ ਦਾ ਪਿੰਡ ਖਹਿਰਾ, ਜਿੱਥੇ ਬਾਈ ਸਾਲਾਂ ਤੋਂ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਆ ਤੇ ਇਸ ਵਾਰ ਦੀ ਕੁਸ਼ਤੀ ਜਿਹੜੀ ਹੋਈ ਹੈ, ਜਿਹੜੀ ਪਟਕੇ ਦੀ ਕੁਸ਼ਤੀ ਸੀਗੀ, ਪ੍ਰਿਤਪਾਲ ਫਗਵਾੜਾ ਤੇ ਉਮੇਸ਼ ਮਥੁਰਾ ਦੇ ਵਿਚਕਾਰ ਖੇਡੀ ਗਈ ਹੈ। ਜੇ ਇਸ ਮੇਲੇ ਨੂੰ ਖਤਮ ਹੋਏ ਨੂੰ ਤਕਰੀਬਨ ਤਿੰਨ ਦਿਨ ਦਾ ਸਮਾਂ ਹੋ ਗਿਆ, ਪਰ ਹੁਣ ਵਿਵਾਦ ਛਿੜਿਆ ਹੋਇਆ ਇਸ ਕੁਸ਼ਤੀ ਨੂੰ ਲੈ ਕੇ। ਉਮੇਸ਼ ਮਥੁਰਾ ਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਕੁਝ ਗੰਭੀਰ ਦੋਸ਼ ਜਿਹੜੇ ਹੈ ਉਹ ਕਮੇਟੀ ਦੇ ਉੱਪਰ ਲਗਾਏ ਆ, ਵਿਵਸਥਾ ਨੂੰ ਲੈ ਕੇ ਜਾਂ ਉਹਦੀ ਜਿਹੜੀ ਹਾਰ ਸੀਗੀ ਉਹਨੂੰ ਲੈ ਕੇ ਕੁਝ ਉਹਨੇ ਸੋਸ਼ਲ ਮੀਡੀਆ ਤੇ ਗੱਲਾਂ ਕਹੀਆਂ। ਸਾਡੇ ਨਾਲ ਇਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਛਿੰਝ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹੈ ਇੰਦਰਜੀਤ ਜੀ। ਇੰਦਰਜੀਤ ਜੀ, ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਦੇਖਦੇ ਪਏ ਹਾਂ, ਉਮੇਸ਼ ਮਥੁਰਾ ਬੜੇ ਗੰਭੀਰ ਦੋਸ਼ ਲਾ ਰਿਹਾ ਤੁਹਾਡੀ ਕਮੇਟੀ ਦੇ, ਤੁਹਾਡੇ ਜਿਹੜੀ ਮੈਨੇਜਮੈਂਟ ਸੀਗੀ ਕੋਈ ਵਿਵਸਥਾ ਨਹੀਂ ਸੀਗੀ। ਮਾਮਲਾ ਕੀ ਹੈ ਉਹ ਸਾਰਾ? ਕੁਸ਼ਤੀ ਕਿੰਨੀ ਦੇਰ ਕੁਸ਼ਤੀ ਚੱਲੀ ਹੈ, ਕੀ ਉਹਦੇ ਵਿੱਚ ਇਦਾਂ ਦਾ ਕੁਝ ਹੋਇਆ ਜੋ ਉਹ ਦੋਸ਼ ਤੁਹਾਡੇ ਤੇ ਲਾ ਰਿਹਾ?
ਬਿਲਕੁਲ ਸਾਫ਼ ਕੁਸ਼ਤੀ ਹੋਈ ਆ, ਸਾਡੇ ਕੋਲ ਉਹਦੀ ਮੂਵੀ ਵੀ ਹੈਗੀ ਆ ਅਤੇ ਲਾਈਵ ਚੱਲਦਾ ਸੀਗਾ ਅਤੇ ਸਾਡੇ ਕੋਲ ਮੂਵੀ ਵੀ ਹੈਗੀ, ਤੁਹਾਨੂੰ ਦਿਖਾ ਲਈ ਆ।
ਹੂੰ
ਅਤੇ ਉਹਦੇ ਵਿੱਚ ਸ਼ਰੇਆਮ ਇਹਨੂੰ ਢਾਇਆ ਗਿਆ, ਕੋਈ ਪੱਖਪਾਤ ਨਹੀਂ ਕੀਤਾ ਗਿਆ। ਸਗੋਂ ਉਮੇਸ਼ ਮਿਸ਼ਰਾ ਜਿਹੜਾ ਇਹ ਜਦੋਂ ਆਉਣ ਤੋਂ ਪਹਿਲਾਂ ਸਾਨੂੰ ਸਾਈ ਦਿੱਤੀ ਸੀ ਤਿੰਨ ਦਿਨ ਪਹਿਲਾਂ ਸ਼ਾਇਦ, ਤੇ ਸਾਨੂੰ ਕਹਿੰਦਾ ਵੀ ਮੈਂ ਤਿੰਨ ਬੰਦੇ ਨਾ ਆਪਣੇ ਨਾਲ ਲੈ ਕੇ ਆਊਂਗਾ, ਗਿਆਰਾਂ ਗਿਆਰਾਂ ਹਜ਼ਾਰ ਉੱਤੇ ਉਹਨਾਂ ਨੂੰ ਘਲਾਉਣਾ ਤੁਸੀਂ ਜ਼ਰੂਰ, ਨਹੀਂ ਤਾਂ ਅਸੀਂ ਇੱਕ ਭਲਵਾਨ ਦੇ ਨਾਲ ਇੱਕ ਬੰਦਾ ਹੋਰ ਭਲਵਾਨ ਜਾਣੀ ਐਡ ਕਰਦੇ ਆ ਘਲਾਉਣ ਲਈ।
ਹੂੰ
ਅਸੀਂ ਮਜਬੂਰੀ 'ਚ ਇਹਨੇ ਤਿੰਨ ਬੰਦੇ ਵੀ ਘਲਾਏ, ਤੇਤੀ ਹਜ਼ਾਰ ਰੁਪਏ ਅਸੀਂ ਉਹ ਵੀ ਦਿੱਤਾ ਇਹਨਾਂ ਨੂੰ।
ਹੂੰ
ਅਤੇ ਚੌਥੀ ਕੁਸ਼ਤੀ ਇਹਦੀ ਸੀਗੀ। ਇਹ ਸ਼- ਤੁਹਾਨੂੰ ਸ਼ਰੇਆਮ ਦੇਖਦਾ ਲੈਬ ਦੇ ਵਿੱਚ ਵੀ ਹਰਿਆ ਇਹ ਹਾਰਿਆ ਗਿਆ, ਢਾਇਆ ਗਿਆ, ਕੋਈ ਪ੍ਰੋਬਲਮ ਨਹੀਂ। ਜੇ ਕੋਈ ਪ੍ਰੋਬਲਮ ਸੀ ਸਾਨੂੰ ਕਮੇਟੀ ਵਾਲਿਆਂ ਨੂੰ ਲਿੰਕ ਕਰਦਾ ਜਾਂ ਸਾਨੂੰ ਮਿਲਦਾ ਵੀ ਮੇਰੇ ਨਾਲ ਧੱਕਾ ਹੋਇਆ। ਇਹਨੇ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ। ਇਹਦਾ ਬ੍ਰਦਰ ਆਇਆ ਨਾਲ ਉਹਦੇ, ਇੱਕ ਹੋਰ ਸੀ, ਦੋ ਜਣੇ ਉਹ ਕ- ਕ- ਆਪਣੇ ਮੋਟਰਸਾਈਕਲ ਲੈ ਕੇ ਗਏ ਸਾਤੋਂ। ਮੈਂ ਮੋਟਰਸਾਈਕਲ ਦੀ ਚਾਬੀਆਂ ਦਿੱਤੀਆਂ ਇਹਨੂੰ ਅਤੇ ਕੋਈ ਗੱਲਬਾਤ ਨਹੀਂ ਸੀ। ਹੁਣ ਇਹਨੇ ਕੱਲ੍ਹ ਅਸੀਂ ਵੀਡੀਓ ਅੱਜ ਮੈਂ ਸਵੇਰੇ ਦੇਖੀ, ਰਾਤੀ ਕਿਸੇ ਨੇ ਪਾਈ ਸੀਗੀ ਅਤੇ ਮੈਂ ਦੇਖ ਕੇ ਤਾਂ ਫਿਰ ਮੈਂ ਤੁਹਾਨੂੰ ਕੀਤਾ ਵੀ ਇੱਦਾਂ ਦਾ ਕਰਕੇ ਸਾਡੇ ਨਾਲ ਗਲਤ ਪ੍ਰਚਾਰ ਕਰਦਾ। ਇਸ ਬੰਦੇ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਵੀ ਜਿਹੜਾ ਇੱਦਾਂ ਬੰਦਾ ਨਜਾਇਜ਼ ਕਰਦਾ, ਕਮੇਟੀਆਂ ਨੂੰ ਨਜਾਇਜ਼ ਭੰਡਦਾ।
ਹੂੰ
ਸਾਡੇ ਕੋਲ ਮਨਜ਼ੂਰੀ ਸੀ, ਐਸ ਡੀ ਐਮ ਤੋਂ ਮਨਜ਼ੂਰੀ ਲਈ ਹੋਈ ਸੀ, ਪੁਲਿਸ ਪ੍ਰਸ਼ਾਸਨ ਸਾਰਾ ਕੁਛ ਕੀਤਾ ਅਸੀਂ ਪ੍ਰਬੰਧ ਸੀ। ਅਤੇ ਬਾਕੀ ਪੁਲਿਸ ਬਿਜੀ ਹੁੰਦੀ ਹੈ, ਕਈ ਵਾਰੀ ਨਹੀਂ ਵੀ ਆ ਸਕਦੀ, ਉਹ ਵੱਖਰੀ ਗੱਲ ਆ, ਠੀਕ ਹੈ ਨਾ।
ਹੂੰ
ਸਾਡੇ ਵੱਲੋਂ ਬਾਈਵਾਂ ਛਿੰਝ ਮੇਲਾ ਅਸੀਂ ਬੜੀ ਧੂਮ ਧਾਮ ਨਾਲ ਕਰਾਉਂਦੇ ਹਾਂ। ਕੋਈ ਅੱਜ ਤੱਕ ਸਾਡੇ ਪੈ ਛਿੰਝ ਦੇ ਵਿੱਚ ਨਾ ਕੋਈ ਖੱਪ ਪਈ ਹੈ, ਨਾ ਕੋਈ ਕੁਛ। ਪਹਿਲਾ ਆਣ ਤੋਂ ਰਹੇ ਨੇ ਸਾਡੇ ਤੇ ਇਲਜ਼ਾਮ ਲਾਇਆ।
ਹੂੰ
ਅਤੇ ਅਸੀਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਵੀ ਇੱਦਾਂ ਦੇ ਬੰਦੇ ਨੂੰ ਮੁੜ ਕੇ ਦੁਬਾਰਾ ਸੱਦਿਆ ਨਾ ਜਾਵੇ, ਜਿਹੜਾ ਬੰਦਾ ਬੇਈਮਾਨੀ ਕਰਦਾ। ਛ- ਛਿੰਝ 'ਚ ਸ਼ਰੇਆਮ ਇਹ ਢਹਿੰਦਾ, ਉਦੋਂ ਬਾਅਦ ਇਹ ਦੱਸਦਾ ਮੇਰੇ ਅੱਖ 'ਚ ਮਿੱਟੀ ਪਾਈ ਆ, ਮੈਂ ਧੱਕਾ ਮਾਰਿਆ। ਕੋਈ ਛਿੰਝ ਦੇ ਵਿੱਚ ਸਾਡੇ ਕੋਲ ਲਾਈਵ ਆ, ਦੋ ਬੰਦੇ ਲਿਆ ਕੇ ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਸਕਦੇ ਆ।
ਹੂੰ ਕਿੰਨੀ ਦੇਰ ਅੱਛਾ ਕੁਸ਼ਤੀ ਟਾਈਮ ਓਵਰ ਹੋਣ ਤੋਂ ਬਾਅਦ ਕੋਈ ਉੱਪਰ ਦਿੱਤੀ ਗਈ ਕੁਸ਼ਤੀ ਜਾਂ ਜਿਹੜਾ ਜਿੰਨਾ ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਉਹਦੇ ਵਿੱਚ ਹੀ ਜਿੱਤ ਹਾਰ ਦਾ ਫੈਸਲੇ ਹੋਏ ਆ?
ਉਹੀ ਤਕਰੀਬਨ ਵੀਹ ਪੱਚੀ ਮਿੰਟ ਦੀ ਕੁਸ਼ਤੀ ਸੀ, ਵਿੱਚ ਜਿੱਤ ਹਾਰ ਹੋ ਗਈ ਆ।
ਹੂੰ ਮਤਲਬ ਉੱਪਰ ਟਾਈਮ ਨਹੀਂ ਕੋਈ ਦਿੱਤਾ ਗਿਆ?
ਨਹੀਂ, ਪਹਿਲਾਂ ਇਹਦਾ ਦਾਅ ਪਿਆ ਸੀਗਾ, ਉਦੋਂ ਬਹੁਤ ਰੌਲਾ ਪਾਇਆ ਵੀ ਲਾਈਟਾਂ ਤੁਸੀਂ ਦੂਰ ਚਲੇ ਗਏ ਆ, ਛੱਡ ਦੇ ਇਹਨੂੰ, ਪਿੱਛੇ ਕਰ ਲਓ। ਇਹ ਕਹਿੰਦਾ ਨਹੀਂ ਮੈਂ ਛੱਡਣਾ ਨਹੀਂ, ਮੇਰਾ ਦਾਅ ਪਿਆ ਆ। ਚਲੋ ਲੋਕਾਂ ਨੇ ਮੋਬਾਈਲਾਂ ਦੀ ਲਾਈਟਾਂ ਲੂਟਾਂ ਕੀਤੀਆਂ, ਲਾਈਟ ਸੀਗੀ, ਕੈਮਰੇ ਲਾਈਟਾਂ ਸੀਗੀਆਂ।
ਹੂੰ ਹੂੰ
ਅਤੇ ਫਿਰ ਇਹਦਾ ਦਾਅ ਛੁੱਟ ਗਿਆ, ਉਹਦਾ ਪ੍ਰਿਤਪਾਲ ਉੱਪਰ ਆ ਗਿਆ, ਪ੍ਰਿਤਪਾਲ ਨੇ ਚੱਕ ਕੇ ਮਾਰਿਆ, ਢਾਹ ਲਿਆ। ਤਾਂ ਇਸ ਕਰਕੇ ਹੁਣ ਆਪਣੇ ਢ- ਢਾਇਆ ਤਾਂ ਸਾਡੇ ਕੋਲ ਇਨਾਮ ਲੈ ਕੇ ਗਿਆ। ਜੇ ਤਾਂ ਇਨਾਮ ਨਾਲ ਜਾਂਦਾ ਤਾਂ ਭਰਾ ਸਾਨੂੰ ਦੱਸਦਾ, ਭਾਈ ਸਾਡੇ ਨਾਲ ਧੱਕਾ ਹੋਇਆ, ਤੇ ਅਸੀਂ ਉਹਦੇ ਚਾਰ ਬੰਦੇ ਦੇਖ ਕੇ, ਵੀਡੀਓ ਦੇਖ ਕੇ ਕਰਦੇ ਫੈਸਲਾ। ਹੁਣ ਵੀ ਸਾਡੇ ਕੋਲ ਵੀਡੀਓ ਹੈਗਾ, ਜੇ ਕੋਈ ਇਹਨੂੰ ਪ੍ਰੋਬਲਮ ਵੀਡੀਓ ਚੈੱਕ ਕਰਾ ਲਵੇ। ਤੇ
ਉਸ ਉਸ ਵੇਲੇ ਕੋਈ ਇਹਨੇ ਆਬਜੈਕਸ਼ਨ ਨਹੀਂ ਕੀਤਾ ਕਿ ਮੇਰੇ ਨਾਲ ਗਲਤ ਹੋਇਆ, ਮੇਰੇ ਨਾਲ ਧੱਕਾ ਹੋਇਆ? ਜਿਵੇਂ ਉਹ ਕਹਿ ਰਿਹਾ ਪ੍ਰਿਤਪਾਲ ਦੇ ਬੰਦੇ ਸੀ, ਉਹ ਚੇਨ ਬਣਾ ਕੇ ਖੜ ਗਏ ਮੇਰੇ ਨਾਲ, ਕੋਈ ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਸੀਗਾ, ਬੈਰੀਕੇਡ ਦਾ ਪ੍ਰਬੰਧ ਨਹੀਂ ਸੀਗਾ।
ਪੁਲਿਸ ਪ੍ਰਸ਼ਾਸਨ ਤਾਂ ਅਸੀਂ ਦੇਖੋ ਜੀ, ਪੁਲਿਸ ਮਨਜ਼ੂਰੀ, ਪੁਲਿਸ ਵਾਲੇ ਆਏ ਵੀ ਹੋਣਗੇ, ਪਰ ਕੋ- ਇੰਨੇ ਮੇਲੇ 'ਚ ਨਹੀਂ ਪਤਾ ਲੱਗਦਾ। ਤੇ ਦੂਜੀ ਗੱਲ ਇਹ ਆ ਵੀ ਜਦ ਇਹਦਾ ਦਾ ਪਿਆ ਸੀ, ਅਸੀਂ ਇਹਨੂੰ ਕਹਿੰਦੇ ਘੁੰਮ ਕੇ ਵੀ ਲੈਟਰਾਂ 'ਚ ਆ ਜਾ ਤੂੰ, ਵੀ ਲੈਟ ਦੇ ਮੂਹਰੇ ਆ ਜਾ, ਆ ਕੇ ਘੋਲ। ਇਹ ਕਹਿੰਦਾ ਮੇਰਾ ਦਾ ਪਿਆ, ਮੈਂ ਨਹੀਂ ਛੱਡਣਾ, ਇਹਦੇ ਬੰਦਿਆਂ ਨੇ ਕਿਹਾ ਸਾਨੂੰ। ਤੇ ਅਸੀਂ ਕਿਹਾ ਚਲੋ ਠੀਕ ਵਾ। ਮੁੜ ਕੇ ਇਹਦਾ ਦਾ ਛੁੱਟ ਗਿਆ, ਪ੍ਰਿਤਪਾਲ ਨੇ ਇਹਨੂੰ ਚੱਕ ਕੀਤਾ ਥੱਲੇ ਸਾਈਡ ਤਾਂ ਸ਼ਰੇਆਮ ਦੀਦਾ ਘੁਲਦਾ ਤਾਂ ਕ- ਢਹਿ ਗਿਆ, ਤਾਂ ਇਹਨੂੰ ਉਹਨੂੰ ਜੇਤੂ ਰਾਮ ਦਿੱਤਾ, ਇਹਨੂੰ ਢਹਿ ਗਿਆ ਤਾਂ ਹਰਿਆ ਦਿੱਤਾ। ਇਹਦਾ ਭਰਾ ਮੋਟਰਸਾਈਕਲ ਲੈ ਕੇ ਗਿਆ ਸਾਤੋਂ।
ਤੁਹਾਡੀ ਤੁਹਾਡੇ ਕਿਸੇ ਕ- ਪ੍ਰਬੰਧਕ ਕਮੇਟੀ ਦੀ ਪ੍ਰਿਤਪਾਲ ਨਾਲ ਕੋਈ ਰਿਸ਼ਤੇਦਾਰੀ ਹੈ?
ਨਹੀਂ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸਾਡੇ ਨਾਲ ਇਹ ਤਾਂ।
ਫੇਰ ਫੇਰ ਤੁਸੀਂ ਕਿਉਂ ਪੱਖਪਾਤ ਕੀਤਾ?
ਪੱਖਪਾਤ ਨਹੀਂ ਕੀਤਾ, ਅਸੀਂ ਤਾਂ ਪ੍ਰਿਤਪਾਲ ਨੂੰ ਅੱਗੇ ਵੀ ਅੱਗੇ ਅੱਗੇ ਪ੍ਰਿਤਪਾਲ ਸਾਤੋਂ ਸਾਈ ਲੈ ਕੇ ਆਇਆ ਨਹੀਂ ਸੀਗਾ, ਅਸੀਂ ਤਾਂ ਉਹਨੂੰ ਉਹਨੂੰ ਵੀ ਨਹੀਂ ਅਸੀਂ ਦੁਆ ਕਰਦੇ ਸੀਗੇ ਵੀ ਇਹ ਤਾਂ ਗੱਲ ਗਲਤ ਆ, ਜਿਹੜਾ ਬੰਦਾ ਸੱਦੇ ਤਾਂ ਆਵੇ ਨਾ। ਬਾਕੀ ਸਾਡਾ ਕੋਈ ਪੱਖਪਾਤ ਨਹੀਂ, ਕੋਈ ਸਾਡੀ ਰਿਸ਼ਤੇਦਾਰੀ ਨਹੀਂ, ਕੋਈ ਕੁਛ ਨਹੀਂਗਾ। ਤੇ ਭਲਵਾਨ ਆ, ਭਲਵਾਨ ਦੇ ਤੌਰ ਤੇ ਸੱਦਿਆ ਉਹਨੂੰ ਤੇ ਜਿੱਤ ਕੇ ਗਿਆ ਉਹ।
ਹੂੰ, ਮਤਲਬ ਜ- ਜ- ਜਿਹਨੇ ਢਾਇਆ ਤੇ ਜਿਹੜਾ ਜਿੱਤੋ ਆ, ਤੁਸੀਂ ਉਹਨੂੰ ਨਿਰਪੱਖ ਹੋ ਕੇ, ਕਿਸੇ ਨਾਲ ਕੋਈ ਰਿਸ਼ਤੇਦਾਰੀ ਨਾ ਉਮੇਸ਼ ਨਾਲ ਤੇ ਨਾ ਪ੍ਰਿਤਪਾਲ ਨਾਲ।
ਨਾ ਨਾ ਨਾ, ਨਿਰਪੱਖ ਹੋ ਗਏ।
ਹੂੰ
ਅਸੀਂ ਤਾਂ ਫੋਨਾਂ ਦੇ ਕਰਦੇ ਸੀ, ਜਾਂਦੇ ਵੀ ਹੈ ਨਹੀਂ ਕਿ ਇਹਨਾਂ ਨੂੰ ਦੇਣ ਵੀ ਆਵੇ, ਅਸੀਂ ਫੋਨ ਤੇ ਸਾਈ ਸਾਈ ਦਿੰਦੇ ਹਾਂ ਹਰੇਕ ਵਾਰ।
ਇਨਾਮ ਇਨਾਮ ਕੀ ਕੀ ਸੀਗਾ? ਪ੍ਰਿਤਪਾਲ ਕੀ ਲੈ ਗਿਆ ਤੇ ਇਹ ਕਿਹੜਾ ਮੋਟਰਸਾਈਕਲ ਲੈ ਗਿਆ, ਕਿੰਨੇ ਕੀਮਤ ਦਾ ਸੀਗਾ?
ਪ੍ਰਿਤਪਾਲ ਐਨਫੀਲਡ ਮੋਟਰਸਾਈਕਲ ਲੈ ਗਿਆ, ਇਹ ਸਪਲੈਂਡਰ ਮੋਟਰਸਾਈਕਲ ਲੈ ਗਿਆ।
ਹੂੰ, ਲੱਖ ਰੁਪਏ ਦਾ ਮੋਟਰਸਾਈਕਲ ਸੀਗਾ।
ਇਹ ਲੱਖ ਦਾ ਸੀਗਾ, ਦੂਜਾ ਤਕਰੀਬਨ ਸਵਾ ਦੋ ਲੱਖ ਦਾ ਹੋਊਗਾ ਜਾਣੀ।
ਹੂੰ
ਤੇ ਦੋਨੇ ਜਣੇ ਆਪੋ ਆਪਣੇ ਬੜੇ ਖੁਸ਼ ਗਏ।
ਮਤਲਬ ਚਾਰ ਲੱਖ ਰੁਪਏ ਦੇ ਕਰੀਬ ਦੇ ਤੁਹਾਡਾ ਅ- ਇਨਾਮ ਦੇ ਕੇ ਵੀ ਤੇ ਤੁਹਾਡੀ ਮਿੱਟੀ ਪਲੀਤ ਕਰ ਰਹੇ ਆ ਇਹ ਭਲਵਾਨ ਜਿਹੜੇ ਖਾ- ਆ ਰਹੇ ਆ ਖੇਡਣ ਦੇ ਲਈ। ਫਿਰ ਮਨ ਕਿਤੇ ਨਾ ਕਿਤੇ ਦੁਖਦਾ ਨਹੀਂ? ਐਨ ਆਰ I ਵੀਰ ਬਾਹਰੋਂ ਬੜਾ ਸਹਿਯੋਗ ਦਿੰਦੇ ਤੁਹਾਡੀ ਛਿੰਝ ਨੂੰ।
ਮਨ ਸਾਡਾ ਦੁਖਦਾ, ਸਾਨੂੰ ਬਹੁਤ ਬੁਰਾ ਲੱਗਾ ਇਸ ਗੱਲ ਦਾ। ਬਾਕੀ ਗੱਲ ਦਾ ਬਾਈਵਾਂ ਸਾਡਾ ਛਿੰਝ ਮੇਲਾ, ਅੱਜ ਤੱਕ ਕਦੇ ਕੋਈ ਰੌਲਾ ਨਹੀਂ ਪਿਆ। ਹਾਰ ਜਿੱਤ ਤਾਂ ਹੁੰਦੀ ਰਹਿੰਦੀ ਆ, ਪਰ ਇਹਨੇ ਪਹਿਲੀ ਵਾਰ ਇਹ ਕੰਮ ਕੀਤਾ ਜਿਹੜਾ ਹਾਰ ਕੇ ਭਲਵਾਨ ਨਾ ਕੋਈ ਸਾਡੇ ਕੋਲ ਸ਼ਿਕਾਇਤ ਕੀਤੀ ਨਾ ਬਾਤ ਆ, ਆਪਣਾ ਮੋਟਰਸਾਈਕਲ ਲੈ ਗਏ, ਇਨਾਮ ਲੈ ਗਏ ਆ। ਮੁੜ ਕੇ ਆ ਕੇ ਆਪ ਸਾਨੂੰ ਕੱਲ ਵੀਡੀਓ ਦਾ ਪਤਾ ਲੱਗਾ ਰਾਤੀ ਵੀ ਇੱਦਾਂ ਦਾ ਪਾਈ ਆ, ਤੇ ਗਲਤ ਕੀਤਾ ਸਾਡੇ ਨਾਲ ਜੋ ਵੀ ਕੀਤਾ, ਠੀਕ ਹੈ ਨਾ?
ਤੁਸੀਂ ਤੇ ਤੁਸੀਂ ਕੋਈ ਸੰਪਰਕ ਨਹੀਂ ਕੀਤਾ ਇਹਨਾਂ ਕਿ ਜੇ ਕੋਈ ਗੱਲਬਾਤ ਸੀ ਤੂੰ ਸਾਡੇ ਨਾਲ ਗੱਲ ਕਰ ਜਾਂ ਸਾਨੂੰ ਦੱਸ, ਅਸੀਂ ਤੇਰੀ ਤਸੱਲੀ ਇੱਥੇ ਕਰਾ ਦਿੰਨੇ ਆ। ਲਾਈਵ ਚੱਲਦਾ ਆ, ਲੋਕਾਂ ਦੇ ਫੋਨਾਂ 'ਚ ਵੀਡੀਓ ਬਣੀ ਆ, ਹੁਣ ਉਹ ਕਲਿੱਪਾਂ ਵੀ ਨਿਕਲਦੀਆਂ ਪਈਆਂ ਜਿਹਦੇ ਵਿੱਚ ਇਹਨੂੰ ਢਾਂਦਾ ਪਿਆ ਪ੍ਰਿਤਪਾਲ।
ਉਹਦਾ ਦੁਆਬਾ ਲਾਈਵ ਤੋਂ ਅ, ਸਾਡਾ ਚੱਲਦਾ ਸੀਗਾ ਆਪਣੇ ਲਾਈਵ, ਉਹ ਤੋਂ ਦੁਆਬਾ ਵਾਲੇ ਦੇ ਲਾਈਵ ਜਿਹੜਾ ਮਰਜ਼ੀ ਲੈ ਕੇ ਚੈੱਕ ਕਰ ਲਵੇ। ਜੇ ਕੋਈ ਪ੍ਰੋਬਲਮ ਆ ਵੀ ਹਾਂ ਵੀ ਇਹਦਾ ਧੱਕਾ ਹੋਇਆ, ਸਾਨੂੰ ਦੱਸ ਦੇ ਵੀ ਅਸੀਂ ਦੇਣ ਦਾ ਨਾ ਫੇਰ ਵੀ।
ਹੂੰ
ਇਹਨੂੰ ਤਾਂ ਢਾਇਆ ਗਿਆ ਬ- ਬੜੀ ਅ, ਬੇਰਹਿਮੀ ਨਾਲ ਢਾਇਆ। ਅ, ਦੂਆ ਸਾਡਾ ਆਪਣੇ ਕਾ- ਕਾਲਸੀ ਸਟੂਡੀਓ ਖਹਿਰਿਆਂ ਦਾ ਵੀ ਆ, ਉਹਦੇ ਕੋਲ ਵੀ ਲਾਈਵ ਚੱਲਦਾ ਸੀਗਾ ਤੇ ਹੋਰ ਵੀ ਬੰਦੇ ਆਏ ਸੀਗੇ।
ਹੂੰ
ਖ- ਬਹੁਤ ਇਹਦੀਆਂ ਕਲਿੱਪਾਂ ਵੀ ਆ, ਵੀਡੀਓ ਵੀ ਲਾਈਵ ਹੈਗੀ ਆ, ਸਾਰਾ ਕੁਛ। ਇਹਨੂੰ ਸ਼ਰੇਆਮ ਢਾਇਆ ਗਿਆ ਤਾਂ ਇਹਨੂੰ ਦੁਆ ਕੀਤਾ, ਕੋਈ ਧੱਕੇ ਵਾਲੀ ਗੱਲ ਨਹੀਂ ਗੀ।
ਲਓ ਜੀ, ਵੱਡੀ ਗੱਲ, ਜੇ ਉਮੇਸ਼ ਮਥੁਰਾ ਦੇ ਕੋਲ ਇਹ ਵੀਡੀਓ ਵੀ ਪਹੁੰਚਦੀ ਹੈ, ਉਹ ਕਹਿੰਦੇ ਆ ਜੇ ਜੇਕਰ ਉਹਨੂੰ ਲੱਗਦਾ ਕੋਈ ਧੱਕਾ ਹੋਇਆ, ਸਾਨੂੰ ਪ੍ਰੂਫ ਦੇ ਦੇਵੇ। ਉਹ ਅੱਜ ਵੀ ਕਮੇਟੀ ਕਹਿੰਦੀ ਅਸੀਂ ਫਿਰ ਵੀ ਉਹਦੇ ਦੇਣਦਾਰ ਹੋਵਾਂਗੇ, ਸਾਨੂੰ ਸਾਬਤ ਕਰ ਦੇਵੇ ਕਿ ਉਹਦੇ ਨਾਲ ਧੱਕਾ ਹੋਇਆ। ਲਾਈਵ ਚੱਲਦੇ ਸੀ, ਲਾਈਵ ਦੇ ਭਾਵੇਂ ਕਲਿੱਪਾਂ ਕੱਢ ਲੈਣ ਜਾਂ ਉਹਦੇ ਕਿਸੇ ਵੀ ਬੰਦੇ ਕੋਲ ਕੋਈ ਵੀਡੀਓ ਪ੍ਰੂਫ ਹੈਗਾ ਆ, ਕਿਸੇ ਤਰੀਕੇ ਨਾਲ ਉਹ ਗਲਤ ਸਾਨੂੰ ਸਾਬਤ ਕਰ ਦੇਵੇ ਤੇ ਅੱਜ ਵੀ ਅਸੀਂ ਦੇਣਦਾਰ ਹਾਂ। ਪਰ ਕਮੇਟੀ ਦਾ ਇੱਕ ਇਹ ਵੀ ਵੱਡਾ ਕਹਿਣਾ ਹੈ ਕਿ ਜੇ ਅਸੀਂ ਲੱਖਾਂ ਰੁਪਏ ਲਾ ਕੇ ਭਲਵਾਨਾਂ ਦੇ ਲਈ ਛਿੰਝ ਕਰਦੇ ਹਾਂ, ਪਿੰਡ ਦੀ ਸੁੱਖ ਸ਼ਾਂਤੀ ਦੇ ਲਈ ਅਸੀਂ ਛਿੰਝ ਮੇਲੇ ਕਰਾਉਂਦੇ ਹਾਂ, ਤੇ ਭਲਵਾਨ ਬਾਅਦ ਦੇ ਵਿੱਚ ਕਮੇਟੀ ਦੇ ਅਜਿਹੇ ਗੰਭੀਰ ਦੋਸ਼ ਲਾਉਣ ਜਾਂ ਉਹਨਾਂ ਦਾ ਜਿਹੜਾ ਮਰਾਲ ਆ ਉਹ ਡਾਊਨ ਕਰਨ, ਤੇ ਉਸ ਤੋਂ ਬਾਅਦ ਜਿਹੜਾ ਆ ਕਮੇਟੀ ਵੀ ਹੈ ਕਿਸੇ ਨਾ ਕਿਤੇ ਹਰਟ ਹੁੰਦੀ ਹੈ ਤੇ ਉਹ ਆਪਣੇ ਕਦਮ ਹੈ ਜਿਹੜਾ ਇਹਨਾਂ ਮੇਲਿਆਂ ਤੋਂ ਜ਼ਰੂਰ ਪਿੱਛੇ ਖਿੱਚਦੀ ਹੈ। ਜਿਹੜੇ ਮੇਲਿਆਂ 'ਤੇ ਉਹ ਪੈਸੇ ਖਰਚ ਕਰਦੇ ਆ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਨਸ਼ਿਆਂ ਤੋਂ, ਉਹੀ ਪਿੰਡ ਦੀ ਡਿਵੈਲਪਮੈਂਟ 'ਤੇ ਫਿਰ ਉਹ ਪੈਸਾ ਖਰਚ ਕਰਨਗੇ, ਕਿਉਂਕਿ ਕਈ ਪਿੰਡਾਂ ਦੇ ਵਿੱਚ ਛਿੰਝਾਂ ਵੀ ਬੰਦ ਹੋਈਆਂ, ਕਬੱਡੀ ਟੂਰਨਾਮੈਂਟ ਵੀ ਬੰਦ ਹੋਏ ਆ। ਇੱਕ ਤਾਂ ਲੱਖਾਂ ਰੁਪਏ ਦਾ ਬਜਟ ਹੁੰਦਾ, ਕਰੋੜਾਂ ਰੁਪਏ ਤੱਕ ਵੀ ਕਈ ਪਿੰਡਾਂ ਦਾ ਕਬੱਡੀਆਂ ਦਾ, ਛਿੰਝਾਂ ਦਾ ਬਜਟ ਹੁੰਦਾ, ਤੇ ਉਸ ਤੋਂ ਬਾਅਦ ਜੇਕਰ ਅਜਿਹੇ ਦੋਸ਼ ਲੱਗਣ ਜਾਂ ਕਮੇਟੀ ਨੂੰ ਬਦਨਾਮ ਕੀਤਾ ਜਾਵੇ ਤੇ ਕਿਤੇ ਨਾ ਕਿਤੇ ਜ਼ਰੂਰ ਪਿੰਡ ਵਾਸੀਆਂ ਦੀ, ਐਨ ਆਰ ਆਈ ਵੀਰਾਂ ਦੀ, ਕਮੇਟੀਆਂ ਦੀ ਕਿਤੇ ਨਾ ਕਿਤੇ ਇਨਸਲਟ ਵੀ ਆਪਣੇ ਆਪ ਦੇ ਫੀਲ ਕਰਦੇ ਆ ਤੇ ਉਹਨਾਂ ਦਾ ਜਿਹੜਾ ਦਿਲ ਵੀ ਕਿਤੇ ਨਾ ਕਿਤੇ ਜ਼ਰੂਰ ਦੁਖਦਾ ਹੈ।